ਅੱਜ ਅਸੀਂ ਜਾ ਰਹੇ ਹਾਂ, ਵਧੀਆ ਚੀਜ਼ ਦਿਖਾਵਾਂਗੇ ਤੁਹਾਨੂੰ। ਬਣੇ ਰਿਹਾ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਪਲੀਜ਼। ਸਾਡਾ ਵੀ ਚੈਨਲ ਦੇਖੋ, ਵਲੋਗ ਬਣਾਵਾਂਗੇ ਵਧੀਆ ਵਧੀਆ ਹੋਰ। ਇਹ ਥੋੜ੍ਹੇ ਜਿਹੇ ਨੀਵੇਂ ਹੈ, ਕੋਈ ਗੱਲ ਨਹੀਂ, ਉੱਚੇ ਵੀ ਹੋ ਜਾਵਾਂਗੇ ਵਧੀਆ ਵਧੀਆ। ਫਿਰ ਤੁਹਾਨੂੰ ਰਾਜਸਥਾਨ ਵਾਲੇ ਪਾਸੇ ਲਿਜਾਵਾਂਗੇ ਅੱਗੇ ਅੱਗੇ, ਜਿਵੇਂ ਜਿਵੇਂ ਸਟੈਪ ਬਾਈ ਸਟੈਪ ਹੋਊਗਾ ਨਾ, ਇੱਕਦਮ ਨਹੀਂ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਮਾਲ, ਓਮੈਕਸ ਮਾਲ ਪਟਿਆਲੇ ਦਾ ਬਹੁਤ ਵਧੀਆ ਮਸ਼ਹੂਰ ਹੈ। ਤੇ ਆਹ ਦੇਖੋ ਕਿੰਨੇ ਕਿੰਨੇ ਸੋਹਣੇ, ਮਤਲਬ ਅਸੀਂ ਆ ਕੇ ਨਾ ਬਹੁਤ ਚਿਰਾਂ ਬਾਅਦ ਕਿੰਨੀਆਂ ਕਿੰਨੀਆਂ ਸਟਾਲ ਵਧੀਆ ਲੱਗੀਆਂ ਹੋਈਆਂ ਤੇ ਅਸੀਂ ਬਹੁਤ ਚਿਰਾਂ ਬਾਅਦ ਆਏ ਸੀ। ਆਹ ਦੇਖੋ ਟ੍ਰੇਨ ਨੂੰ ਖੜ੍ਹਾ ਤੇ ਮੈਂ ਕਹਿੰਦਾ ਵੀ ਇੱਥੇ ਇੰਨੇ ਨਜ਼ਾਰੇ। ਆ ਦੇਖੋ, ਇੱਥੇ ਸੁਣਨ ਨੂੰ ਸਪੀਕਰ ਲੱਗੇ ਵੀ। ਆ ਦੇਖੋ, ਲੱਤਾਂ ਬਾਹਾਂ ਠੀਕ ਹੁੰਦੀਆਂ ਇਹਦੇ ਨਾਲ। ਆਹ ਦੇਖੋ, ਹੁਣ ਜਾ ਰਹੇ ਅਸੀਂ ਨੀਚੇ ਪੌੜੀਆਂ 'ਤੇ ਤੇ ਪੌੜੀਆਂ 'ਤੇ ਸਰਦਾਰ ਜੀ ਜਾ ਰਹੇ ਨਾਲ ਨਾਲ ਤੇ ਸਾਨੂੰ ਹੋ ਗਿਆ ਇਹਨਾਂ ਤੋਂ, ਸਾਨੂੰ ਵੀ ਇਹਨੂੰ ਕਿੱਕ ਮਿਲ ਗਈ ਵੀ ਸਰਦਾਰ ਹੈ ਸਾਡੇ ਨਾਲ। ਸਰਦਾਰ ਸੌ ਪੇ ਭਾਰੀ ਹੁੰਦਾ ਬਈ। ਉਹ ਦੇਖੋ ਇੰਡੀਆ ਤੇ ਤਿਰੰਗਾ ਤੇ ਇੱਕ ਆਪ ਦੇਖੋ ਮਿੰਨੀ ਬੱਸ, ਨਿੱਕੀ ਬੱਸ, ਬੱਚਿਆਂ ਵਾਲੀ ਬੱਸ, ਬਹੁਤ ਪਿਆਰੀ ਬੱਸ। ਤੇ ਆਹ ਦੇਖੋ ਮੋਟਰਸਾਈਕਲ ਬੱਚਿਆਂ ਵਾਲਾ।
ਉਹ BMW ਕਿਹੜਾ ਭਾਈ?
BMW। ਤੇ ਉਹ ਦੇਖੋ ਬੱਚੇ ਕਿਵੇਂ ਇਹਦੇ ਤੇ ਸੌਫਟ ਹੁੰਦਾ, ਗੱਦਾ ਹੁੰਦਾ।
Just like a stranger, so far away from me. You said you're running for me, but I managed for a story. Baby, don't be sorry for me, 'cause it's just perfect story. You said you're running for me, but I managed for a story. Baby, don't be sorry for me, 'cause it's just perfect story.
ਆਹ ਦੇਖੋ ਜੀ ਆਪਣਾ ਇੰਡੀਆ ਦਾ ਤਿਰੰਗਾ, ਆਹ ਟਿਕਟ ਕਾਊਂਟਰ, ਆਹ ਸੀੜ੍ਹੀਆਂ, ਆਹ ਦੇਖੋ ਤਿਰੰਗਾ। ਆਹ ਆ ਗਏ ਜੀ ਅਸੀਂ ਇੱਕ ਖਾਨ ਭਾਈ ਦੀ ਦੁਕਾਨ 'ਤੇ ਤੇ ਆਹ ਟਿਕਟ ਕਾਊਂਟਰ ਦੇਖੋ ਤੁਸੀਂ, ਨਜ਼ਾਰੇ ਦੇਖੋ, ਉੱਪਰ ਦੇਖੋ, ਕਿਆ ਬਾਤ ਹੈ ਜੀ, ਆਨੰਦ ਹੀ ਆ ਰਿਹਾ ਪੂਰੇ। AC ਫੁੱਲ ਹੋ ਚਿਲਡ ਕਰ ਰੱਖਿਆ। ਦੇਖੋ ਇੰਡੀਆ ਫਲੈਗ ਬਹੁਤ ਸੋਹਣਾ ਲੱਗਿਆ ਸਾਨੂੰ ਇਹ। ਇੰਡੀਆ ਲਿਖਿਆ ਨਾਲੇ ਤੇ ਉੱਤੇ ਫਲੈਗ ਵੀ ਬਹੁਤ ਸੋਹਣਾ ਬਣਾਇਆ ਇਹਨਾਂ ਨੇ ਤੇ ਨਜ਼ਾਰੇ ਬੰਨੇ ਪਏ ਆ। ਦੇਖੋ, ਐਨਕਾਂ ਲਓ, ਕਵਰ ਲਓ, ਜੋ ਮਰਜ਼ੀ ਲਓ ਬਾਈ ਤੋਂ। ਬਹੁਤ ਵਧੀਆ ਬਾਈ ਸੀ, ਮਿਲ ਕੇ ਖੁਸ਼ੀ ਹੋਈ। ਫੋਨ ਵੀ ਦਿੰਦਾ ਏ, ਫੋਨ ਦੇ ਕਵਰ ਵੀ ਹੈ ਤੇ ਆਹ ਨਾਲ ਟੈਟੂ ਵਾਲਾ, ਟੈਟੂ ਬਣਵਾਓ ਜਿਹੜੇ ਮਰਜ਼ੀ। ਤੇ ਫਿਰ ਅਸੀਂ ਮਾੜੀ ਝਾਤੀ ਮਾਰੀ ਇੱਧਰ ਨੂੰ ਵੀ, ਇੱਧਰ ਨੂੰ ਵੀ ਚੱਲੀਏ। ਤੇ ਆਹ ਦੇਖੋ ਭਾਈ ਸਾਹਿਬ ਕੀ ਖੜਾ, ਬੱਚਿਆਂ ਬੁੱਚਿਆਂ ਵਾਲਾ ਹੈ ਕੋਈ। ਆਹ ਦੁਕਾਨਾਂ ਦੇਖੀਆਂ, ਬਹੁਤ ਖੂਬਸੂਰਤ, ਸਾਰੇ ਬ੍ਰਾਂਡਡ, ਜਿੰਨੇ ਵੀ ਬ੍ਰਾਂਡ ਹੈ ਇਹਦੇ ਵਿੱਚ ਹੈ। ਆਹ ਦੇਖੋ ਦੁਕਾਨਾਂ ਦੇ ਵਿੱਚ, ਦੁਕਾਨਾਂ ਨਹੀਂ ਸੱਚ, ਇਹ ਤਾਂ ਉਹ ਹੈ ਭਾਈ ਸ਼ੋਅਰੂਮ ਹੈ, ਵੱਡੇ ਲੋਕ ਹੈ ਨਾ, ਆਪਾਂ ਦੁਕਾਨਾਂ ਕਹਿੰਦੇ ਹਾਂ ਤੇ ਭਾਈ ਸ਼ੋਅਰੂਮ ਹੈ ਤਕੜੇ ਲੋਕਾਂ ਦੇ, ਬੜੇ ਬੜੇ ਸ਼ੋਅਰੂਮ ਤਕੜੇ ਤਕੜੇ। ਆਹ ਦੇਖੋ, ਜੋ ਮਰਜ਼ੀ ਲਿਜਾਓ ਇੱਥੋਂ ਆ ਕੇ ਭਾਈ, ਇੱਕ ਵਾਰ ਵੜ ਜਾਓ ਸ਼ੋਅਰੂਮ ਦੇ ਵਿੱਚ ਤੇ ਮੈਂ ਕਹਿੰਦਾ ਆਨੰਦ ਹੀ ਆਨੰਦ। ਸਮਾਰਟ, ਆਹ ਦੇਖੋ ਸਮਾਰਟ, ਸਮਾਰਟ ਵੀ, ਅਸੀਂ ਵੀ ਸਮਾਰਟ ਹੈ, ਇਹ ਵੀ ਸਮਾਰਟ। ਦੇਖੋ ਇਹਦੇ ਵਿੱਚ ਤੁਸੀਂ ਸ਼ੋਪਿੰਗ ਕਰ ਸਕਦੇ ਹੋ ਸਾਰਾ, ਮਤਲਬ ਜਿਹੜਾ ਕਰਦਾ। ਅਸੀਂ ਫਿਰ ਮੈਂ ਚੜ੍ਹਿਆ ਸੀੜ੍ਹੀਆਂ, ਪੌੜੀਆਂ, ਤੇ ਪੌੜੀਆਂ ਚੜ੍ਹ ਕੇ ਅਸੀਂ ਉੱਪਰ ਗਏ। ਮੈਂ ਪੁੱਛਿਆ ਰਵੀ ਤੋਂ, ਮੈਂ ਕਿਹਾ ਰਵੀ ਵੀ ਇਹ ਕਿਵੇਂ ਚੱਲਣਗੀਆਂ? ਕਹਿੰਦਾ ਬਾਈ ਚੱਲਣੀਆਂ ਚੁੱਲਣੀਆਂ ਨਹੀਂ, ਆਪਾਂ ਨਹੀਂ ਚੱਲਣਾ, ਇੱਥੇ ਹੈਗਾ ਮੋਕਸ ਮਾਲ ਤੇ ਫਿਰ ਪੌੜੀਆਂ ਹੀ ਚੱਲਦੀਆਂ। ਤੇ ਫਿਰ ਹੇਠਾਂ ਦੇਖਿਆ ਨਜ਼ਾਰਾ ਤੇ ਆ ਜਾਂਦੀ ਟ੍ਰੇਨ, ਫਿਰ ਬੰਦੇ ਹੀ ਬੈਠੇ ਆ ਬਈ ਇਹ 'ਚ ਤੇ ਮੁੰਡੇ ਜਵਾਕ। ਕਿਆ ਬਾਤ ਹੈ ਜੀ, ਬੜੀ ਵਧੀਆ ਲੱਗੀ ਯਾਰ ਟ੍ਰੇਨ। ਪਤਾ ਨਹੀਂ ਬਾਪੂ ਚਲਾਉਂਦਾ ਇਹ। ਇੱਧਰ ਦੇਖੋ ਜੀ ਸਟਾਲ, ਬਹੁਤ ਹੀ ਵਧੀਆ ਸਟਾਲ ਹੈ ਇਹ। ਮੈਂ ਇੱਧਰ ਘੁੰਮ ਕੇ ਦੇਖਿਆ, ਆਹ ਦੇਖੋ ਸਟਾਲ ਲੱਗੀ ਹੋਈ ਤਿਰੰਗਾ ਉੱਤੇ। ਆਹ ਦੇਖੋ ਸਟਾਲਾਂ ਹੀ, ਐਨਕਾਂ ਲਓ, ਜੋ ਮਰਜ਼ੀ ਲਓ, ਝੁਮਕੇ ਲਓ, ਨੇਲ ਪੋਲਿਸ਼ ਲਓ, ਜੋ ਮਰਜ਼ੀ ਲਓ। ਆਰਚਰੀ ਗੈਲਰੀ ਆ ਗਈ, ਆਰਚੀ ਗੈਲਰੀ। ਇਹ ਤੋਂ ਮੈਂ ਪਹਿਲਾਂ ਗਿਫਟ ਗੁਫਟ ਖਰੀਦਦਾ ਹੁੰਦਾ ਸੀਗਾ ਤੇ ਹੁਣ ਤਾਂ ਫਿਰ ਇਹ ਫਿਰ ਉਹ ਵਧੀਆ ਬ੍ਰਾਂਡ ਆ ਗਿਆ ਕੋਈ, ਆਪਾਂ ਨਾਂ ਨਹੀਂ ਲੈਂਦੇ। ਕਈ ਵਿਚਾਰੇ ਖਾਲੀ ਪਏ ਆ ਸ਼ੋਰੂਮ। ਆਹ ਦੇਖੋ ਮੌਂਟੀ ਕਾਰਲੋ, ਸੌਰੀ ਨਾਂ ਲਿੱਤਾ ਗਿਆ। ਅਸੀਂ ਆ ਗਏ ਹੁਣ ਇੱਥੇ, ਇਹ ਹੈ ਖਾਨ ਭਾਈ ਦੀ ਸਟਾਲ ਤੇ ਬਹੁਤ ਵਧੀਆ ਵਧੀਆ ਮੈਂ ਕਹਿੰਦਾ ਲੱਕੜ ਦੇ ਬਣਾਈਆਂ ਵੀਆਂ, ਮੈਂ ਦਿਖਾਉਂਦਾ ਤੁਹਾਨੂੰ ਚੱਕ ਕੇ, ਬਹੁਤ ਸਾਰਾ ਲੈ ਜਾਓ ਤੁਸੀਂ ਘਰੇ। ਆ ਦੇਖੋ।
ਵਿੰਟੇਜ ਪੀਸ ਆ ਸਾਰੇ ਜੀ।
ਇਹ ਵਿੰਟੇਜ ਪੀਸ ਦੇਖੋ, ਕਮਾਲ ਦਾ ਯਾਰ ਇਹ ਚੀਜ਼, ਆਹ ਚੀਜ਼ ਤਾਂ ਬੜੀ ਵਧੀਆ ਲੱਗੀ ਮੈਨੂੰ। ਇਹ ਵੀ ਮੈਂ ਫੁੱਲ ਫੁੱਲ ਰੱਖਣ ਵਾਸਤੇ ਹੈ ਇਹ। ਤੇ ਆਹ ਚੱਕਿਆ ਮੈਂ ਉਹ ਜਿਹੜਾ ਆਪਾਂ ਰੋਟੀਆਂ ਥੱਲਦੇ ਹੁੰਦੇ, ਮੈਨੂੰ ਵਧੀਆ ਲੱਗਿਆ ਤੇ ਮੈਂ ਰੱਖਤਾ। ਮੈਂ ਕਿਹਾ ਬਾਅਦ ਚ ਜਾਵਾਂਗੇ। ਆਹ ਹੈਗੀ ਜੀ ਕੀ ਹਾਊਸ, ਇਹਦੇ ਕੀ ਟੰਗਣ ਵਾਸਤੇ ਜੀ। ਆ ਦੇਖੋ।
ਚਾਬੀਆਂ ਟੰਗਣ ਨੂੰ ਕਹਿੰਦੇ ਆ ਪੰਜਾਬੀ 'ਚ। ਅਤੇ ਮੈਂ ਫਿਰ ਇੱਧਰ ਉੱਧਰ ਹੋਰ ਦੇਖਿਆ, ਮੈਂ ਖਾਨ ਭਾਈ ਨੂੰ ਸਤਿ ਸ਼੍ਰੀ ਬੁਲਾਈ ਅਤੇ ਫਿਰ ਮੈਂ ਹੋਰ ਉਹ ਦੇਖਣ ਲੱਗਿਆ, ਪਰ ਮੈਨੂੰ ਪਸੰਦ ਇੱਕ ਆਈ ਜਾਵੇ। ਆਹ ਪਤਾ ਨਹੀਂ ਕੀ ਆ ਭਾਈ, ਮੈਨੂੰ ਤਾਂ ਸਮਝ ਨਹੀਂ ਆਈ ਇਹ ਉਹ। ਅਤੇ ਬੜੀਆਂ ਬਈ ਚੀਜ਼ਾਂ, ਚਰਖਾ ਦੇਖ, ਮੰਜੇ 'ਤੇ ਚਰਖਾ ਹੈ, ਚਰਖਾ ਕੱਤਦੀ ਹੈ।
ਵਲੋਗ ਪੂਰਾ ਦੇਖਿਓ ਜੀ, ਬਹੁਤ ਵਧੀਆ ਬਣਿਆ ਹੋਇਆ, ਸਕਿੱਪ ਨਾ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ ਪਲੀਜ਼। ਤੁਹਾਡੇ ਵਾਸਤੇ ਬਣਾਉਂਦੇ ਆ ਵਲੋਗ ਅਤੇ ਮਿਹਨਤ ਲੱਗਦੀ ਹੈ, ਦੇਖਿਆ ਜ਼ਰੂਰ ਕਰੋ ਮੇਰੇ ਵੀਰ। ਸਤਿ ਸ਼੍ਰੀ ਅਕਾਲ।